ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ ਮੈਂ ਹਾਜ਼ਰ ਹਾਂ। ਜਹਾਂਗੀਰ ਨੂੰ ਆਪਣੀਆਂ ਕੀਤੀਆਂ ਤੇ ਪਛਤਾਵਾ ਹੋਇਆ। ਗਵਾਲੀਅਰ ਤੋਂ ਗੁਰੂ ਜੀ ਦਿੱਲੀ ਪੁੱਜੇ। ਇੱਥੇ ਆਪ ਨੇ ਉਸੇ ਪੁਰਾਣੀ ਜਗ੍ਹਾ ਮਜਨੂ ਟਿੱਲੇ ਨੇੜਲੇ ਬਾਗ ਵਿੱਚ ਡੇਰਾ ਲਾਇਆ। ਸਿੱਖ ਗੁਰੂ ਸਾਹਿਬਾਂ ਦੇ ਦਰਸ਼ਨਾਂ ਨੂੰ ਪਹੁੰਚਣ ਲੱਗੇ। ਜਹਾਂਗੀਰ ਵੀ ਚੱਲ ਕੇ ਦਰਸ਼ਨਾਂ ਨੂੰ ਆਇਆ। ਗੁਰੂ ਜੀ ਦੇ ਬੋਲ ਅਤੇ ਵਿਹਾਰ ਵਿੱਚ ਕੋਈ ਕੁੜੱਤਣ ਨਾ ਦੇ ਵੇਖ ਕੇ ਉਸ ਦਾ ਦਿਲ ਗੁਰੂ ਜੀ ਵੱਲੋਂ ਸਾਫ਼ ਹੋ ਗਿਆ। ਉਸ ਨੇ ਗੁਰੂ ਜੀ ਦੀ ਨਜ਼ਰਬੰਦੀ ਬਾਰੇ ਬਹੁਤ ਅਫਸੋਸ ਪ੍ਰਗਟ ਕੀਤਾ। ਜਹਾਂਗੀਰ ਨੂੰ ਵਜ਼ੀਰ ਖਾਂ ਅਤੇ ਸਾਈਂ ਮੀਆਂ ਮੀਰ ਜੀ ਦੇ ਦੱਸਣ ਤੇ ਪਤਾ ਲੱਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ ਦੀਵਾਨ ਚੰਦੂ ਲਾਲ ਉਸ ਨੂੰ ਝੂਠੀਆਂ ਖਬਰਾਂ ਦਿੰਦਾ ਰਿਹਾ ਹੈ। ਚੰਦੂ ਲਾਲ ਨੇ ਗੁਰੂ ਜੀ ਪਾਸੋਂ ਜਾਤੀ ਬਦਲਾ ਲੈਣ ਲਈ ਬਾਦਸ਼ਾਹ ਨੂੰ ਇਹ ਝੂਠੀਆਂ ਸੂਚਨਾਵਾਂ ਦਿੱਤੀਆਂ ਤੇ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਹੁਕਮ ਹਾਸਲ ਕੀਤਾ। ਅਸਲੀਅਤ ਜਾਣ ਕੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਅੱਗੇ ਇਸ ਵੱਲੋਂ ਵੀ ਆਪਣੇ ਰੰਜ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ। ਜਹਾਂਗੀਰ ਹੁਣ ਗੁਰੂ ਜੀ ਦਾ ਦੋਸਤਾਂ ਵਾਂਗ ਵਰਗਾ ਆਦਰ ਸਨਮਾਨ ਕਰਦਾ ਸੀ। ਉਸ ਨੇ ਕਾਫੀ ਸਾਰਾ ਸਮਾਂ ਗੁਰੂ ਜੀ ਨੂੰ ਆਪਣੇ ਪਾਸ ਰੱਖਿਆ। ਉਹ ਉਹਨਾਂ ਨਾਲ ਸ਼ਿਕਾਰ ਖੇਡਣ ਜਾਂਦਾ, ਕਈ ਰਾਜਸੀ ਮਾਮਲਿਆਂ ਬਾਰੇ ਮਸ਼ਵਰਾ ਕਰਦਾ। ਗੁਰੂ ਜੀ ਸੰਗਤ ਦੇ ਅਸਰ ਨਾਲ ਜਹਾਂਗੀਰ ਦੇ ਦਿਲ ਵਿੱਚੋਂ ਮਜ਼ਹਬੀ ਕੱਟੜਤਾ ਘਟਦੀ ਗਈ ਅਤੇ ਉਸ ਦਾ ਹਿੰਦੂਆਂ ਤੇ ਸਿੱਖਾਂ ਵੱਲ ਰਵੱਈਆ ਕਾਫੀ ਨਰਮ ਹੋ ਗਿਆ ਸੀ।